ਕੱਲ ਮੁੱਲਾਂਪੁਰ ਪੁਲਿਸ ਦੇ ਦੁਆਰਾ ਜੀ ਇੱਕ ਐਫ ਆਈ ਆਰ ਲਾਚ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਨੇ ਤਿੰਨ ਦੋਸ਼ੀ ਜਿਹੜੇ ਫੜੇ ਨੇ ਐਫ ਆਈ ਆਰ ਨੰਬਰ 85 ਜਿਹੜੀ ਹੈ ਮੁੱਲਾਂਪੁਰ ਚ ਲਾਜ ਹੋਈ ਹੈ ਅੰਡਰ ਸੈਕਸ਼ਨ 21 ਐਨ ਡੀ ਪੀ ਐਸ ਐਕਟ ਜਿਹਦੇ ਵਿੱਚ ਅਸੀਂ ਤਿੰਨ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਕੀਤੇ ਨੇ ਪ੍ਰਵੀਨ ਕੁਮਾਰ ਪੁੱਤਰ ਗੁਰਦੇਵ ਵਿਨੇ ਕੁਮਾਰ ਪੁੱਤਰ ਰਵਿੰਦਰ ਅਤੇ ਬੀਰ ਸਿੰਘ ਪੁੱਤਰ ਗੁਰਦਾਸ ਇਹ ਤਿੰਨੋਂ ਜਣੇ ਜਿਹੜੇ ਹੈਗੇ ਨੇ ਕੋਨਾ ਪਿੰਡ ਦੇ ਰਹਿਣ ਵਾਲੇ ਨੇ ਇਹ ਪੰਜੌਰ ਥਾਣੇ ਦੇ ਵਿੱਚ ਹਰਿਆਣੇ ਦੇ ਵਿੱਚ ਹੈ ਉੱਥੋਂ ਦੇ ਹੀ ਰਹਿਣ ਵਾਲੇ ਨੇ ਜੀ ਇਸ ਆਕੀ ਉਸ ਬ੍ਰਾਮ੍ਹਤ ਹੋਇਆ ਹੈ ਨਾ ਉਹ ਇਹਨਾਂ ਕੋਲੋਂ ਜਿਹੜਾ ਹੈ ਸਾਨੂੰ 200 ਗ੍ਰਾਮ ਜਿਹੜੀ ਹੈਗੀ ਹੈ ਜੀ ਹਿਰੋਇਨ ਤੇ ਨਾਲ ਜਿਹੜੇ ਹੈ 153 ਨਸ਼ੀਲੇ ਕੈਪਸੂਲ ਇਹ ਬ੍ਰਾਮ੍ਹਤ ਹੋਏ ਨੇ i20 ਕਾਰ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਸਪਲਾਈ ਕਰਦੇ ਸੀ ਹਰਿਆਣੇ ਤੋਂ ਲਿਆ ਕੇ ਸਪਲਾਈ ਕਰਦੇ ਸੀ ਜਿੱਤਾਂ ਦੇਖੋ ਇਹਦੇ ਚ ਜੀ ਸਾਡੀ ਹਜੇ ਜਿਹੜੀ ਇਨਵੈਸਟੀਗੇਸ਼ਨ ਸਟਾਰਟ ਹੋਈ ਹੈ ਰਾਤ ਅਸੀਂ ਜਿਹੜੇ ਹੈਗੇ ਨੇ ਇਹ ਅਰਾਊਂਡ ਅਪ ਕੀਤੇ ਨੇ ਕੱਲ੍ਹ ਸ਼ਾਮੀ ਰਾਤ ਨੂੰ ਉਸ ਤੋਂ ਬਾਅਦ ਐਫਆਈਆਰ ਲੌਂਚ ਕਰਕੇ ਹੁਣ ਸਾਰਾ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਕੀ ਇਹਨਾਂ ਦਾ ਨੈਟਵਰਕ ਹੈ ਕਿਸ ਤਰੀਕੇ ਦੇ ਨਾਲ ਇਹ ਚੱਲਦਾ ਸੀਗਾ ਇਹਨਾਂ ਨੇ ਜਿਹੜਾ ਹੈ ਸਾਨੂੰ ਇਨਫੋਰਮੇਸ਼ਨ ਬੇਸਡ ਜਿਹੜੀ ਹੈਗੀ ਹੈ ਇਨਪੁਟ ਆਈ ਸੀਗੀ ਬੜੀ ਸਪੈਸੀਫਿਕ ਇਨਪੁਟ ਸੀਗੀ ਸਾਨੂੰ ਸਿੱਧਾ ਹੀ ਜਿਹੜਾ ਹੈਗਾ ਅਸੀਂ ਆਪਣੇ ਨੰਬਰ ਜਨਤਕ ਕੀਤੇ ਹੋਏ ਨੇ ਪਬਲਿਕ ਦੇ ਵਿੱਚ ਲੋਕਾਂ ਤੱਕ ਅਸੀਂ ਆਪਣਾ ਜਿਹੜਾ ਹੈਗੇ ਆਪਣੇ ਨੰਬਰ ਸਰਕਾਰੀ ਉਹ ਸ਼ੇਅਰ ਕੀਤੇ ਹੋਏ ਨੇ ਉਸੇ ਤਰੀਕੇ ਦੇ ਤਹਿਤ ਹੀ ਐਸਐਚਓ ਸਾਹਿਬ ਨੂੰ ਸਿੱਧੀ ਉਹ ਕਾਲ ਮਿਲੂ ਹੋ ਗਈ ਸੀ ਇਹਦੇ ਵਿੱਚ ਕਿ ਸਾਨੂੰ ਜਿਹੜਾ ਹੈਗਾ ਕਿ ਆਹ ਬੰਦਾ ਹੈ ਆਹ ਗੱਡੀ ਹੋਏਗੀ ਥੋੜੇ ਨੰਬਰ ਦੇ ਦੱਸਤੇ ਸੀਗੇ ਵੀ ਜਿਹੜਾ ਹੈਗਾ ਐਸਐਚਓ ਸਾਹਿਬੁਰਾ ਨੇ ਨਕਾ ਆਪਣਾ ਪੁਲਿਸ ਕੀਤਾ ਤੇ ਗੱਡੀ ਮਿਲ ਗਈ ਜਿਸ ਤਰੀਕੇ ਦੀ ਇਨਫੋਰਮੇਸ਼ਨ ਸੀ ਉਸੇ ਤਰੀਕੇ ਦੇ ਨਾਲ ਅਸੀਂ ਉਹਨੂੰ ਜਦੋਂ ਚੈੱਕ ਕੀਤਾ ਤਾਂ ਸਾਨੂੰ ਉਹਦੇ ਵਿੱਚੋਂ ਰਿਕਵਰੀ ਵੀ ਹੋ ਗਈ ਸੋ ਇਹ ਸਾਡੀ ਜਿਹੜੀ ਹੈਗੀ ਪਬਲਿਕ ਪਾਰਟਿਸਪੇਸ਼ਨ ਦੇ ਵਿੱਚੋਂ ਇੱਕ ਬੜਾ ਵਧੀਆ ਜਿਹੜਾ ਹੈਗਾ ਇਹ ਹੈਗਾ ਕਿ ਲੋਕਾਂ ਨੇ ਸਾਨੂੰ ਜਿਹੜੀ ਹੈਗੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਤਾਂ ਉਹਦੇ ਬੇਸ ਤੇ ਸਾਨੂੰ ਇਹ ਰਿਕਵਰੀ ਹੋਈ ਹੈ ਕੀ ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਦਰਜ ਐ ਇਹਨਾਂ ਤੇ ਜੀ ਪਹਿਲਾਂ ਜਿਹੜਾ ਹੈਗਾ ਹਜੇ ਤੱਕ ਜੋ ਸਾਨੂੰ ਪਤਾ ਲੱਗਿਆ ਇੱਕ ਵਿਜੀਲੈਂਸ ਦੀ ਐਫਆਈਆਰ ਦਰਜ ਐ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਦੇ ਉੱਤੇ ਤੇ ਉਹ ਜਿਹੜਾ ਹੈ ਇੱਥ ਜਿਸ ਤਰ੍ਹਾਂ ਪਹਿਲਾਂ ਜੇ ਕੋਈ ਨਸ਼ੇ ਵਾਲਾ ਫੜਾਇਆ ਜਾਂਦਾ ਤਾਂ ਉਹਦੀ ਪ੍ਰਾਪਰਟੀ ਨੂੰ ਜਿਹੜਾ ਟਾ ਦਿੱਤਾ ਜਾਂਦਾ ਸੀ ਕਿ ਉਹ ਹੀ ਜੀ ਕਾਰਵਾਈ ਇਹਨਾਂ ਦੇ ਉੱਤੇ ਵੀ ਉਹ ਹੀ ਦੀ ਦੇਖੋ ਜੀ ਜਿਹੜਾ ਇਹ ਨਾ ਇੱਕ ਪ੍ਰੋਸੀਜਰ ਹੁੰਦਾ ਹੈ ਜਿਹੜਾ ਵੀ ਤੁਸੀਂ ਕਹਿ ਰਹੇ ਹੋ ਉਹ ਸਾਰਾ ਪ੍ਰੋਸੀਜਰ ਇੱਕ ਡਿਊ ਪ੍ਰੋਸੈਸ ਫਾਲੋ ਕਰਕੇ ਹੁੰਦਾ ਹੈ ਇਹ ਹਜੇ ਕੂਸ ਫੜੇ ਨੇ ਇਹਨਾਂ ਦੀ ਪ੍ਰਾਪਰਟੀ ਵੀ ਆਇਡੈਂਟੀਫਾਈ ਕੀਤੀ ਜਾਏਗੀ ਅਗਰ ਉਹ ਸਾਰਾ ਇਹ ਕ੍ਰਾਈਟੇਰੀਆ ਦੇ ਵਿੱਚ ਫਾਲ ਕਰਦੇ ਨੇ ਜੀ ਤਾਂ ਅਕੋਰਡਿੰਗਲੀ ਐਕਸ਼ਨ ਉਹਦੇ ਤੇ ਵੀ ਲਿੱਤਾ ਜਾਏਗਾ ਹੁਣ ਤੱਕ ਇਹਨਾਂ ਨੇ ਮੰਨਿਆ ਕਿ ਕਿੱਥੇ ਸਪਲਾਈ ਕਰਦੇ ਜਿਵੇਂ ਯੂਨੀਵਰਸਿਟੀ ਵੀ ਨੇ ਜਿਹੜੇ ਕਾਲਜ ਵੀ ਨੇ ਕੀ ਉਹ ਕਿੱਥੇ ਟਾਰਗੇਟ ਕਰਦੇ ਸੀ ਸਟੂਡੈਂਟਾਂ ਨੂੰ ਸਪਲਾਈ ਕਰਦੇ ਹਜੇ ਤੱਕ ਕੋਈ ਇਹੋ ਜੀ ਗੱਲ ਆਈ ਨਹੀਂ ਹੈ ਜੀ ਹਜੇ ਮਤਲਬ ਅਸੀਂ ਇਹਨਾਂ ਦਾ ਡਿਮਾਂਡ ਅੱਜ ਜਿਹੜਾ ਹੈਗਾ ਪੇਸ਼ ਕਰਕੇ ਲਵਾਂਗੇ ਤਾਂ ਡਿਟੇਲ ਦੇ ਵਿੱਚ ਪੁੱਛ-ਕਿਛ ਕਰਾਂਗੇ ਤੇ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਜੋ ਖਲਾਸੇ ਹੋਣਗੇ ਉਹ ਤੁਹਾਨੂੰ ਅਸੀਂ ਦੁਬਾਰਾ ਜਿਹੜਾ ਹੈਗਾ ਬਰੀਫ ਕਰਾਂਗੇ ਇਸੇ ਪਿੰਡ ਦੇ ਵੀ ਸਪਲਾਈ ਨਹੀਂ ਹੋਣਗੇ ਅਜੇ ਤੱਕ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ ਸਾਨੂੰ ਇਹ ਸਿਸਮਾਂ ਕੋਲੇ ਜਿਹੜੇ ਹੈਗੇ ਨੇ ਮਿਲੇ ਨੇ ਇਹ ਹੈਗੇ ਨੇ ਉਧਰ ਬੱਤੀ ਸਾਈਡ ਤੋਂ ਜਿਹੜਾ ਪੰਜੌਰ ਥਾਣੇ ਦੇ ਵਿੱਚ ਕੋਨਾ ਦੇ ਰਹਿਣ ਵਾਲੇ ਹੁਣ ਕਿੱਥੋਂ ਸਪਲਾਈ ਕਰਕੇ ਆਏ ਸੀਗੇ ਜਾਂ ਕਰਨ ਜਾ ਰਹੇ ਸੀਗੇ ਇਹਨਾਂ ਦੇ ਬੈਕਵਰਡ ਲਿੰਕ ਕੀ ਸੀਗਾ ਫਾਰਵਰਡ ਕਿਹਨੂੰ ਕਿਨੂੰ ਸਪਲਾਈ ਕਰ ਰਹੇ ਸੀਗੇ ਕਿ ਪੈਡਲਿੰਗ ਦੇ ਵਿੱਚ ਕੌਣ ਇਨਵੋਲ ਸੀਗੇ ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਲੈ ਕੇ ਜਾਵਾਂਗੇ ਪੜ੍ਹੇ ਕਿੱਥੋਂ ਗਏ ਜੀ ਹਾਂ ਜੀ ਇਸ ਸਿਸਮਾਂ ਕੋਲੇ ਜਿਹੜੇ ਹੈਗੇ ਨੇ ਜੀ ਅਸੀਂ ਰਾਉਂਡ ਅਪ ਕੀਤੇ ਨੇ ਜੀ ਇਹ ਤਿੰਨੇ ਸਿਸਮਾਂ ਰੋਡ ਤੇ ਨੈਟਵਰਕ ਇਹਨਾਂ ਦਾ ਕਾਫੀ ਵੱਡਾ ਹੋਣਾ ਤਿੰਨੇ ਇਕ ਹੋਰ ਵੀ ਇਹਨਾਂ ਦੇ ਵਿਚਾਂ ਨੂੰ ਵਲੋਂਗੇ ਜੀ ਦੇਖੋ that is matter of investigation ਜੀ ਤਿੰਨ ਕਿਉਂ ਜੇ ਤਾਂ ਹੁਣ ਦੇਖੋ ਜੇ 200 ਗ੍ਰਾਮ ਹਿਰੋਇਨ ਹੈ ਕਿਤੋਂ ਤੋਂ ਆਈ ਹੋਏਗੀ ਉਹ ਕਿਤੋਂ ਆਈ ਹੈ ਤੇ ਕਿਤੇ ਜਾ ਵੀ ਰਹੀ ਹੋਏਗੀ ਕਿਤੇ ਕਿਉਂਕਿ ਉਹਨੇ ਕੰਜ਼ੂਮ ਵੀ ਹੋਣਾ ਤੇ ਕਿਤੋਂ ਪਿੱਛੋਂ ਵੀ ਉਹਦਾ ਨੈਟਵਰਕ ਹੋਏਗਾ ਤਾਂ ਉਹ ਸਾਰੀਆਂ ਦੋਨੋਂ ਚੀਜ਼ਾਂ ਨੂੰ ਜਿਹੜਾ ਹੈਗਾ ਸੀ ਡੂਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਜੀ ਜੇ ਅਗਰ ਕੋਈ ਉਹਨੇ ਲਾਕਪਾਸ ਦਾ ਕੋਈ ਵਿੱਚ ਪਾਇਆ ਜਾਂਦਾ ਕਿ ਉਹਦੇ ਉੱਤੇ ਕਾਰਵਾਈ ਹੋਵੇਗੀ ਉਹਨਾਂ ਦੇ ਮਕਾਨ ਵੀ ਘੇਰੇ ਜਾਣਗੇ ਜਿਸ ਤਰ੍ਹਾਂ ਪਹਿਲਾਂ ਘੇਰੇ ਆ ਜੀ ਦੇਖੋ ਇਹ ਤਾਂ ਪੁੱਛਣ ਵਾਲੀ ਗੱਲ ਨਹੀਂ ਹੈ ਜੀ this is but of this this is matter of investigation ਇਹ